ਦੇਖੋ, ਬੱਚਿਆਂ ਦੇ ਨਤੀਜੇ ਆ ਗਏ। ਹਰ ਸਾਲ ਦੀ ਤਰ੍ਹਾਂ ਵੀ ਇਸ ਵਾਰ ਵੀ ਸਾਲਾਨਾ ਸਮਾਗਮ ਕੀਤਾ ਗਿਆ ਤੇ ਪਿੰਡ ਦੀ ਪੰਚਾਇਤ ਵੱਲੋਂ ਬੱਚਿਆਂ ਲਈ ਕੀ ਕੀਤਾ ਗਿਆ ਔਰ ਕਿਵੇਂ ਦਾ ਅ, ਜਿਹੜਾ ਅ, ਪ੍ਰੋਗਰਾਮ ਸੀਗਾ?
ਪ੍ਰੋਗਰਾਮ ਬਹੁਤ ਵਧੀਆ ਸੀਗਾ ਜੀ। ਹਰ ਸਾਲ ਦੀ ਤਰ੍ਹਾਂ ਜਿਹੜੇ ਬੱਚੇ ਫਸਟ, ਸੈਕਿੰਡ ਆਉਂਦੇ ਆ, ਉਹਨਾਂ ਨੂੰ ਪਿੰਡ ਦੇ ਹੀ ਕਈ ਐਨ ਆਰ ਆਈ ਭਰਾ ਸਨਮਾਨਿਤ ਕਰਦੇ ਆ ਤੇ ਟੀਚਰਾਂ ਦਾ ਵੀ ਬਹੁਤ ਬਹੁਤ ਸਹਿਯੋਗ ਹੈ। ਛੋਟੇ ਛੋਟੇ ਬੱਚਿਆਂ ਨੂੰ ਪ੍ਰੋਗਰਾਮ ਕਰਾਉਣਾ, ਉਹਨਾਂ ਨੂੰ ਤਿਆਰ ਕਰਾਉਣਾ, ਨਾਟਕ ਵਗੈਰਾ, ਗੀਤ ਵਗੈਰਾ, ਬਹੁਤ ਮਿਹਨਤ ਕਰਨੀ ਪੈਂਦੀ। ਸਰਕਾਰੀ ਸਕੂਲ ਦੇ ਵਿੱਚ ਕੋਈ ਕਮੀ ਨਹੀਂ ਗੀ। ਬਹੁਤ ਵਧੀਆ ਪ੍ਰੋਗਰਾਮ, ਪ੍ਰਾਈਵੇਟ ਸਕੂਲਾਂ ਨਾਲੋਂ ਵੀ ਸਾਨੂੰ ਵਧੀਆ ਪ੍ਰੋਗਰਾਮ ਲੱਗਿਆ ਜੀ ਟੀਚਰਾਂ ਦਾ।
ਜੀ।
ਬਹੁਤ ਵਧੀਆ ਪ੍ਰਬੰਧ ਸੀ। ਪੰਚਾਇਤ ਵੀ ਹਰ ਵਕਤ ਇਹਨਾਂ ਦੇ ਟੀਚਰਾਂ ਦੇ ਨਾਲ ਖੜੀ ਹੈ ਜੀ ਤੇ ਟੀਚਰ ਵੀ ਬਹੁਤ ਮਿਹਨਤ ਕਰਦੇ ਜੀ ਬੱਚਿਆਂ ਤੇ।
ਉਪਰਾਲਾ ਕੀਤਾ ਗਿਆ।
ਪੰਚਾਇਤ ਵੱਲੋਂ ਬਹੁਤ ਵਧੀਆ ਉਪਰਾਲਾ ਕੀਤਾ ਹੈਗਾ ਜੀ। ਇਹ ਕਮਰਾ ਬਣਾਇਆ ਗਿਆ ਆ, ਬਾਕੀ ਹੋਰ ਵੀ ਜੋ ਚੀਜ਼ਾਂ ਦੀ ਲੋੜ ਹੁੰਦੀ ਹੈ, ਉਹ ਪੰਚਾਇਤ ਵੱਲੋਂ ਜੋ ਵੀ ਟੀਚਰ ਨੂੰ ਪੁੱਛ ਕੇ ਜਿਹੜਾ ਵੀ ਕੰਮ ਸਕੂਲ ਦਾ ਰਹਿੰਦਾ ਹੁੰਦਾ ਅਧੂਰਾ, ਉਹ ਕਰਾਇਆ ਜਾਂਦਾ ਜੀ। ਤੇ ਬਾਕੀ ਬਹੁਤ ਖੁਸ਼ੀ ਹੈ ਵੀ ਇਹ ਜਿਹੜਾ ਸਟਾਫ ਆ ਸਾਡਾ ਸਕੂਲ ਦਾ, ਬਹੁਤ ਮਿਹਨਤੀ ਸਟਾਫ ਹੈ ਜੀ। ਇਹ ਇਹਨੇ ਅਜੇ ਬੱਚਿਆਂ ਦੇ ਵਿੱਚ ਪ੍ਰੋਗਰਾਮ ਕਰਾਏ ਜਾਂ ਬੱਚੇ ਪਾਸ ਹੋਏ ਆ, ਨਵੋਦਿਆ 'ਚ ਸਿਲੈਕਸ਼ਨ ਹੁੰਦੀ ਹੈ, ਤਾਂ ਇਹਨਾਂ ਟੀਚਰਾਂ ਦੀ ਬਦੌਲਤ ਹੀ ਹੁੰਦਾ ਜੀ ਸਾਰਾ ਕੁਝ। ਜੋ ਕੁਝ ਇਹਨਾਂ ਦੀ ਮਿਹਨਤ ਹੈ, ਨਾਲ ਚਲੋ ਮਾਪਿਆਂ ਦਾ ਵੀ ਹੈਗਾ ਫਰਜ਼ ਬਣਦਾ, ਕਰਦੇ ਵੀ ਹੈ, ਪਰ ਸਭ ਤੋਂ ਜ਼ਿਆਦਾ ਮਿਹਨਤ ਅਸਲੀ ਮਾਪੇ ਟੀਚਰ ਹੁੰਦੇ ਜੀ। ਇਹਨਾਂ ਦੀ ਮਿਹਨਤ ਸਦਕੇ ਸਾਰਾ ਕੁਝ ਹੋ ਰਿਹਾ ਜੀ।
ਅ, ਤੁਹਾਡੇ ਜੀ ਵੱਖ-ਵੱਖ ਅਹੁਦੇਦਾਰ ਇੱਥੇ ਖੜੇ ਹੋਏ ਨੇ ਤੇ ਅ, ਤੁਹਾਡੇ ਪਿੰਡ ਦਾ ਹੀ ਨੌਜਵਾਨ ਹੈ ਜਗਮੀਤ ਮਾਣੂਕੇ, ਅਸੀਂ ਦੇਖਿਆ ਕਿ ਮੀਡੀਆ ਤੇ ਘੱਟ ਆਉਂਦਾ, ਉਹ ਵੀ ਸਪੈਸ਼ਲ ਤੌਰ ਤੇ ਬੱਚਿਆਂ ਦਾ ਸਨਮਾਨ ਕਰਦੇ ਨੇ।
ਹਾਂਜੀ।
ਕੀ ਕਹਿਣਾ ਚਾਹੁੰਦੇ?
ਨਹੀਂ ਨਹੀਂ, ਬਹੁਤ ਵਧੀਆ ਜੀ, ਹਰ ਵਾਰੀ ਕਰਦੇ ਜੀ, ਇਹ ਸਨਮਾਨ ਵੀ ਕਰਦੇ ਆ। ਬਾਕੀ ਪਿੰਡ 'ਚ ਵੀ ਚੰਗੇ ਕੰਮਾਂ 'ਚ ਹਿੱਸਾ ਪੂਰਾ ਲੈਂਦੇ ਜੀ, ਪੂਰੇ ਮੂਹਰੇ ਹੁੰਦੇ ਜੀ। ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਜੀ।
ਕਿਹੜੀਆਂ ਕਿਹੜੀਆਂ ਮਤਲਬ ਪੰਚਾਇਤ ਮੈਂਬਰ ਜਾਂ ਹੋਰ ਕਿਹੜੇ ਅ, ਅਹੁਦੇਦਾਰ ਇੱਥੇ ਪਹੁੰਚੇ?
ਸਾਡੀ ਸਾਰੀ ਪੰਚਾਇਤ ਹੀ ਹੈ ਜੀ ਖੜੇ, ਸਾਰੇ ਪੰਚਾਇਤ ਮੈਂਬਰ ਹੀ ਖੜੇ ਇੱਧਰ ਤੋਂ ਲੈ ਕੇ ਆਹ ਜਿਹੜਾ ਸਾਰੇ ਪੰਚਾਇਤ ਮੈਂਬਰ ਹੀ, ਸਾਰੀ ਪੰਚਾਇਤ ਹੀ ਮੰਨ ਕੇ।
ਅਜੇ ਸਰ, ਸਮੁੱਚੀ ਪੰਚਾਇਤ ਖੜੀ ਹੋਈ ਹੈ ਔਰ ਇੱਥੇ ਖੜਨ ਦੇ ਬਾਵਜੂਦ ਉਹਨਾਂ ਨੇ ਅ, ਕਿਹਾ ਕਿ ਅਸੀਂ ਹਰ ਵੇਲੇ ਸਕੂਲ ਦੇ ਪ੍ਰਬੰਧਾਂ ਦੇ ਲਈ ਅਸੀਂ ਅ, ਮੌਜੂਦ ਰਵਾਂਗੇ। ਕਿਵੇਂ ਦੇਖਦੇ ਹੋ ਅੱਜ ਪ੍ਰੋਗਰਾਮ?
ਪਹਿਲੀ ਗੱਲ ਤਾਂ ਤੁਹਾਡੇ ਜਿਹੜਾ Jvs channel ਦੇ ਥਰੂ ਅਸੀਂ ਸਾਰੇ ਮਾਪਿਆਂ ਨੂੰ, ਸਾਰੇ ਪਿੰਡ ਨੂੰ ਇਸ ਗੱਲ ਦੀ ਵਧਾਈ ਦਿੰਦੇ ਹਾਂ ਕਿ ਹਰ ਸਾਲ ਦੀ ਤਰ੍ਹਾਂ ਅਸੀਂ ਇਸ ਸਾਲ ਜੋ ਜਿਹੜਾ ਸਾਲਾਨਾ ਫੰਕਸ਼ਨ ਮਨਾਇਆ ਹੈ, ਇਹਦੇ ਵਿੱਚ ਪੋਜੀਸ਼ਨਾਂ ਲੈਣ ਵਾਲੇ ਬੱਚਿਆਂ ਨੂੰ ਸਨਮਾਨਿਤ ਕੀਤਾ ਗਿਆ ਹੈ। ਹਰ ਸਾਲ ਇਸ ਸਕੂਲ ਦੇ ਬੱਚੇ ਨਵੋਦਿਆ ਸਿਲੈਕਟ ਹੁੰਦੇ ਹੈ, ਉਹਨਾਂ ਨੂੰ ਸਰਦਾਰ ਜਗਮੀਤ ਸਿੰਘ ਜੀ ਵੱਲੋਂ ਸਨਮਾਨਿਤ ਕੀਤਾ ਗਿਆ ਹੈ। ਤੇ ਪਿੰਡ ਦੇ ਜਿਹੜੇ ਛੋਟੇ ਬੱਚੇ ਹੈ, ਉਹਨਾਂ ਨੂੰ ਗੇਮਾਂ ਨਾਲ ਜੋੜਨ ਵਾਸਤੇ ਅਸੀਂ ਪਿੰਡ ਦੇ ਜੋ ਖਿਡਾਰੀ ਹੈ ਵਿਸ਼ਵ ਪੱਧਰੀ ਜੀਵਨ ਸਿੰਘ ਨੂੰ ਬੁਲਾ ਕੇ ਬੱਚਿਆਂ ਵਿੱਚ ਇੱਕ ਚੇਟਕ ਲਾਈ ਹੈ ਤਾਂ ਕਿ ਉਹ ਨਸ਼ਿਆਂ ਵੱਲ ਨਾ ਜਾ ਕੇ ਖੇਡਾਂ ਵੱਲ ਜੁੜਨ। ਇਸ ਤੋਂ ਇਲਾਵਾ ਜੋ ਆਉਣ ਵਾਲਾ ਸਮਾਂ ਹੈ, ਸਰਕਾਰ ਵੱਧ ਤੋਂ ਵੱਧ ਸਿਹਤ ਤੇ ਸਿੱਖਿਆ ਵੱਲ ਧਿਆਨ ਦੇ ਰਹੀ ਹੈ। ਉਹ ਤੇ ਅਸੀਂ ਮਾਪਿਆਂ ਨੂੰ ਇਹੀ ਬੇਨਤੀ ਕਰਦੇ ਹਾਂ ਕਿ ਉਹ ਪ੍ਰਾਈਵੇਟ ਸਕੂਲਾਂ ਵਿੱਚ ਇੰਨਾ ਜ਼ਿਆਦਾ ਖਰਚ ਨਾ ਕਰਨ ਤੇ ਸਗੋਂ ਸਰਕਾਰੀ ਸਕੂਲਾਂ ਵਿੱਚ ਵਧੀਆ ਪੜ੍ਹਿਆ ਲਿਖਿਆ ਮਿਹਨਤੀ ਸਟਾਫ ਹੈ, ਜਿਹੜਾ ਕਿ ਬਹੁਤ ਜ਼ਿਆਦਾ ਮੈਰਿਟ ਦੇ ਆਧਾਰ ਤੇ ਇੱਥੇ ਚੁਣਿਆ ਗਿਆ ਹੈ ਉਹ। ਤੇ ਸਕੂਲਾਂ ਵਿੱਚ ਫ੍ਰੀ ਵਰਦੀ ਹੈ, ਫ੍ਰੀ ਖਾਣਾ ਮਿਲਦਾ ਹੈ, ਵਜ਼ੀਫੇ ਆਉਂਦੇ ਹੈ, ਹੋਰ ਸਹੂਲਤਾਂ ਮਿਲਦੀਆਂ। ਇਸ ਤੋਂ ਇਲਾਵਾ ਇਸ ਸਕੂਲ ਦੇ ਬੱਚੇ ਹਰ ਸਾਲ ਦੀ ਤਰ੍ਹਾਂ ਗੇਮਾਂ ਦੇ ਵਿੱਚ ਪੰਜਾਬ ਪੱਧਰ ਤੇ ਮੱਲਾਂ ਮਾਰ ਕੇ ਆਉਂਦੇ ਆ। ਅਸੀਂ ਮਾਪਿਆਂ ਨੂੰ ਤੁਹਾਡੇ ਚੈਨਲ ਦੇ ਥਰੂ ਦੱਸਣਾ ਚਾਹੁੰਦੇ ਹਾਂ ਕਿ ਵੱਧ ਤੋਂ ਵੱਧ ਬੱਚੇ ਜਿਹੜੇ ਸਰਕਾਰੀ ਸਕੂਲਾਂ 'ਚ ਪੜ੍ਹਾਉਣੇ ਚਾਹੀਦੇ ਆ ਤੇ ਸਰਕਾਰੀ ਸਕੀਮਾਂ ਦਾ ਆਪਾਂ ਨੂੰ ਲਾਭ ਉਠਾਉਣਾ ਚਾਹੀਦਾ। ਧੰਨਵਾਦ।
ਅਸੀਂ ਦੇਖਿਆ ਕਿ ਅ, ਸਕੂਲ ਦੀ ਗੱਲ ਕੀਤੀ ਹੈ ਜੀ, ਅ, ਕਾਫੀ ਜਿਹੜੀ ਇੰਪਰੂਵਮੈਂਟ ਦੇਖਣ ਨੂੰ ਮਿਲੀ ਹੈ ਤੇ ਬੱਚਿਆਂ ਦੀਆਂ ਤਿਆਰੀਆਂ ਜਿਹੜੀਆਂ ਕਿ ਕਿਸ ਟੀਚਰ ਨੇ ਕਰਵਾਈਆਂ ਔਰ ਕਿਸ ਦਾ ਕਿੰਨਾ ਕੁ ਸਹਿਯੋਗ ਰਿਹਾ?
ਇਹ ਸਾਰਾ ਇੱਕ ਟੀਮ ਵਰਕ ਹੈ ਜੀ। ਕੋਈ ਵੀ ਟੀਚਰ ਹੈ ਇਕੱਲਾ ਜਿਹੜਾ ਇਸ ਤਰ੍ਹਾਂ ਨਹੀਂ ਕਰਦਾ। ਹਰੇਕ ਟੀਚਰ ਦੇ ਵਿੱਚ ਅਲੱਗ-ਅਲੱਗ ਟੈਲੈਂਟ ਹੁੰਦਾ ਹੈ। ਕੋਈ ਪੜ੍ਹਾਉਣ ਦੇ ਵਿੱਚ ਜ਼ਿਆਦਾ, ਕੋਈ ਲਿਖਾਈ ਦੇ ਵਿੱਚ ਹੈ, ਕੋਈ ਗੇਮਾਂ ਦੇ ਵਿੱਚ ਹੈ। ਹਰੇਕ ਟੀਚਰ ਨੂੰ ਉਸ ਦੇ ਮੁਤਾਬਕ ਕੰਮ ਦਿੱਤਾ ਗਿਆ ਹੈ ਤੇ ਤਾਂ ਕਿ ਵਧੀਆ ਬੱਚੇ ਜਿਹੜੇ ਆਪਣਾ ਪ੍ਰੋਗਰਾਮ ਪੇਸ਼ ਕਰ ਸਕੇ ਹੈ। ਇਸ ਤੋਂ ਇਲਾਵਾ ਸਾਨੂੰ ਪੰਚਾਇਤ ਵੱਲੋਂ ਵੀ ਪੂਰਾ ਸਹਿਯੋਗ ਹੈ, ਪਿੰਡ ਦੇ ਦਾਨੀ ਸੱਜਣਾ ਵੱਲੋਂ ਸਹਿਯੋਗ ਹੈ, ਸਾਨੂੰ ਸਮੇਂ-ਸਮੇਂ ਤੇ ਸਾਡੀ ਹੈਲਪ ਕਰਦੇ ਆ ਇਹ। ਅਸੀਂ ਆਸ ਕਰਦੇ ਹਾਂ ਕਿ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਜਿਹੜਾ ਪੰਚਾਇਤ ਵੱਧ ਤੋਂ ਵੱਧ ਸਾਥ ਦੇਊਗੀ ਤੇ ਸਕੂਲ ਨੂੰ ਆਪਾਂ ਉੱਚੀਆਂ ਬੁਲੰਦੀਆਂ ਤੇ ਲੈ ਕੇ ਜਾਵਾਂਗੇ।